ਇਤਿਹਾਸ ਵਿੱਚ ਆਉਂਦਾ ਹੈ ਕਿ ਇਹ ਕਮਰਾ ਬਣਵਾਇਆ ਸੀ। ਇੱਕ ਦਿਨ ਪਸੀਨਾ ਆਇਆ, ਵੇਖਿਆ ਭਰਜਾਈ ਦੇ ਮੁਖ ਤੇ। ਬੇਬੇ ਨਾਨਕੀ ਜੀ ਨੇ ਐਸਾ ਕਮਰਾ ਤਿਆਰ ਕਰਵਾਇਆ ਭਰਜਾਈ ਵਾਸਤੇ ਜੋ ਗਰਮੀਆਂ ਵਿੱਚ ਸਰਦ ਤੇ ਸਰਦੀਆਂ ਦੇ ਵਿੱਚ ਗਰਮ ਰਹੇ। ਇਸੇ ਹੀ ਕੋਠੇ ਦੇ ਵਿੱਚ ਉਹ ਛੋਲਿਆਂ ਦੀ ਬੋਰੀ ਪਈ ਸੀ, ਜਿਸ ਦੇ ਵਿੱਚੋਂ ਬਾਬਾ ਸ਼੍ਰੀ ਚੰਦ ਨੇ ਇੱਕ ਮੁੱਠ ਛੋਲਿਆਂ ਦੀ ਭਰੀ। ਔਰ ਸਾਧ ਸੰਗਤ ਜੀ, ਗੁਰਦੁਆਰਾ Guru Ka Bag ਸਾਹਿਬ ਉਹਨਾਂ ਦੇ ਘਰ ਦੀ ਡਿਉਢੀ ਦੇ ਵਿੱਚ ਇੱਕ ਸਵਾਲੀ ਮੰਗਤੇ ਨੂੰ ਉਹਦੇ ਲੋਟੇ ਦੇ ਵਿੱਚ ਜਾ ਕੇ ਛੋਲੇ ਪਾ ਦਿੱਤੇ ਮੁੱਠ ਭਰ ਕੇ, ਤੇ ਉਹ ਹੀਰੇ ਬਣ ਗਏ। ਆਖੋ ਸਤਨਾਮ ਸ੍ਰੀ। ਉਹਨੇ ਘਰ ਦੇ ਵਿੱਚ ਆਵਾਜ਼ ਦਿੱਤੀ, ਘਰ ਦਾ ਹੈ ਕੋਈ ਘਰੇ? ਬੇਬੇ ਨਾਨਕੀ ਜੀ ਗਏ ਲਾਲ ਜੀ ਨੂੰ ਸਾਧ ਸੰਗਤ ਜੀ ਬੜਾ ਪਿਆਰ ਕੀਤਾ। ਬੇਬੇ ਜੀ ਲਾਲ ਜੀ ਕਿਹਾ ਕਰਦੇ ਸਨ ਬਾਬਾ ਸ਼੍ਰੀ ਚੰਦ ਜੀ ਨੂੰ। ਅੱਜ ਲਾਲ ਜੀ ਦਾ ਜਨਮ ਦਿਹਾੜਾ ਹੈ ਤੇ ਬੇਬੇ ਨਾਨਕੀ ਜੀ ਉਹ ਕਹਿੰਦੇ ਕਿ ਆਪ ਜੀ ਕਿਉਂ ਬੁਲਾਇਆ ਹੈ? ਕਹਿਣ ਲੱਗੇ, ਦੇਖੋ ਤੁਹਾਡਾ ਬੱਚਾ ਘਰ ਦੇ ਵਿੱਚੋਂ ਹੀਰੇ ਲੈ ਕੇ ਆਇਆ। ਬੇਬੇ ਜੀ ਕਹਿਣ ਲੱਗੇ, ਸਾਡੇ ਘਰ ਵਿੱਚ ਤਾਂ ਕਿਤੇ ਵੀ ਹੀਰੇ ਨਹੀਂ ਹਨ। ਤਾਂ ਬਾਬਾ ਸ਼੍ਰੀ ਚੰਦ ਨੂੰ ਪੁੱਛਦੇ ਐ ਆਪਣੀ ਗੋਦੀ ਦੇ ਵਿੱਚ ਚੁੱਕ ਕੇ, ਲਾਲ ਜੀ ਕਿੱਥੋਂ ਲੈ ਕੇ ਆਏ? ਫਿਰ ਇਸ਼ਾਰਾ ਕਰਦੇ ਨੇ ਇੱਧਰ ਨੂੰ ਕਿ ਉਧਰੋਂ ਲੈ ਕੇ ਆਇਆ। ਤੇ ਬੇਬੇ ਜੀ ਜਦੋਂ ਆਏ, ਫਿਰ ਇੱਕ ਮੁੱਠ ਛੋਲਿਆਂ ਦੀ ਭਰੀ ਬੋਰੀ ਦੇ ਵਿੱਚੋਂ, ਜਿਹੜੇ ਹੱਥ ਵਿੱਚ ਸੀ ਉਹ ਹੀਰੇ ਫਿਰ ਬਣ ਗਏ ਤੇ ਜਿਹੜੇ ਬੋਰੀ ਵਿੱਚ ਸਨ ਛੋਲਿਆਂ ਦੇ ਛੋਲੇ ਰਹਿ ਗਏ। ਇੱਥੇ ਬਾਬਾ ਸ਼੍ਰੀ ਚੰਦ ਜੀ, ਇਹ ਪਹਿਲੀ ਕਰਾਮਾਤ ਬਾਬੇ ਸ਼੍ਰੀ ਚੰਦ ਨੇ ਖੇਡੀ ਹੈ। ਔਰ ਬੇਬੇ ਜੀ ਕਹਿਣ ਲੱਗੇ, ਜਾ ਭਾਈ ਸਵਾਲੀ, ਤੇਰੀਆਂ ਪੀੜ੍ਹੀਆਂ ਦੀ ਗਰੀਬੀ ਸਾਡੇ ਲਾਲ ਨੇ ਕੱਢ ਦਿੱਤੀ। ਆਖੋ ਸਤਨਾਮ ਸ੍ਰੀ। ਬਾਬਾ ਸ਼੍ਰੀ ਚੰਦ ਜੀ ਪੀੜ੍ਹੀਆਂ ਦੀ ਗਰੀਬੀ ਕੱਢ ਦਿੰਦੇ ਐ ਤੇ ਰਾਜ ਭਾਗ ਦੇ ਬਖਸ਼ਿਸ਼ ਕਰਦੇ ਐ। ਸੋ ਗੁਰੂ ਰੂਪ ਸਾਧ ਸੰਗਤ ਜੀ, ਵਧੇਰੇ ਨਾ ਕੁਝ ਕਹਿੰਦਾ ਹੋਇਆ ਸ਼ਮਾ ਦਾ ਜਾਚਕਾਂ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 1:30 ਵਜੇ ਭੁੱਲਣਾ ਨਾ, ਸਾਰੀ ਸੰਗਤ 1 ਵਜੇ ਇੱਥੇ ਹਾਜ਼ਰ ਹੋ ਜਾਵੇ। ਆਓ ਅਗਲੇ ਸਮੇਂ ਵਾਸਤੇ ਕੀਰਤਨ ਸਰਵਣ ਕਰੋ ਜੀ। ਸੋ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਚੱਕ ਪਿੱਛੇ।